ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਇਆ ਤਾ ਕਾ ਸਫਲ ਹੈ, ਪਰ ਉਪਕਾਰੀ ਹੋਏ। ਦੂਖ ਸਹੈ ਸਿਰ ਆਪਣੈ, ਸੁਖਦਾਈ ਸਭ ਕੋਇ। ਦੂਖ ਸਹੈ ਸਿਰ ਆਪਣੈ, ਸੁਖਦਾਈ ਸਭ ਕੋਇ। ਦੀਨਾਨਾਥ ਭਗਤ ਵਤਸਲ ਕਰੁਣਾ ਨਿਧਾਨ, ਪਤਿਤਾਂ ਦਾ ਉੱਧਾਰ ਕਰਨ ਵਾਲੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰਾ ਹਜ਼ੂਰੀ ਅੰਦਰ ਮਹਾਪੁਰਖਾਂ ਦੇ ਪਾਵਨ ਪਵਿੱਤਰ ਤਪ ਅਸਥਾਨ ਤੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸਮਰਪਿਤ ਸਮਾਗਮ ਦੇ ਅੰਦਰ ਜੁੜ ਮਿਲ ਕਰਕੇ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ, ਰਸਨਾ ਪਵਿੱਤਰ ਕਰੋ, ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਕੁਟੀਆ ਸਾਹਿਬ ਵਾਲੇ ਤਿਨਾਂ ਮਹਾਪੁਰਸ਼ਾਂ ਦਾ ਪਾਵਨ ਪਵਿੱਤਰ ਸਥਾਨ, ਗੁਰੂ ਦੀ ਗੋਦ, ਆਪ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਸਾਰੇ ਗੁਰੂ ਦੇ ਪਿਆਰ ਦੇ ਵਿੱਚ ਜੁੜ ਮਿਲ ਕਰਕੇ ਬੈਠੇ ਆਂ।
ਦਾਸ ਤੋਂ ਪੂਰਬ ਕੱਲ ਵੀ ਆਪ ਨੇ ਮਹਾਪੁਰਸ਼ਾਂ ਤੋਂ, ਗੁਣੀ ਜਨਾਂ ਤੋਂ, ਰਾਗੀ ਸਿੰਘਾਂ ਪਾਸੋਂ, ਕਥਾ ਵਾਚਕਾਂ ਪਾਸੋਂ ਗੁਰ ਇਤਿਹਾਸ ਗੁਰੂ ਦਰਬਾਰ ਦੀ ਬਾਤ ਸਰਵਣ ਕੀਤੀ ਹੈ। ਅੱਜ ਵੀ ਜੋ ਮਾਲਕ ਬਖਸ਼ਿਸ਼ ਕਰੇਗਾ ਗੁਰੂ ਚਰਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਰਲ ਮਿਲ ਕੇ ਹਾਜ਼ਰੀ ਲਵਾਉਣੀ। ਸਾਨੂੰ ਸਾਰਿਆਂ ਨੂੰ ਪਤਾ ਹੈ ਜਿਹੜੇ ਦਿਨ ਚੱਲ ਰਹੇ ਹੈ ਇਹ ਸ਼ਹਾਦਤਾਂ ਦੇ ਉਹ ਮਹਾਨ ਦਿਨ ਹੈ। ਆਪਾਂ ਸਾਰੇ ਪੰਦਰਵਾੜਾ ਕਹਿ ਦਿੰਦੇ ਆ। ਸੰਸਾਰ ਦੇ ਇਤਿਹਾਸ, ਸੰਸਾਰ ਦੀਆਂ ਕੌਮਾਂ ਦੇ ਇਤਿਹਾਸ ਸਾਰਿਆਂ ਨੂੰ ਆਪਾਂ ਇੱਕ ਪਲੜੇ ਦੇ ਵਿੱਚ ਰੱਖ ਦਈਏ ਤੇ ਪੰਦਰਾਂ ਦਿਨਾਂ ਦਾ ਇਹ ਮਹਾਨ ਇਤਿਹਾਸ ਸੰਸਾਰ ਦੇ ਹਰ ਇੱਕ ਇਤਿਹਾਸ ਤੇ ਭਾਰਾ ਪੈਂਦਾ। ਇਹ ਪੰਦਰਾਂ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਔਰ ਸ਼ਹਾਦਤਾਂ ਦਾ ਐਸਾ ਕ੍ਰਮ ਜਿਹਦੇ ਵਿੱਚ ਸਤਿਗੁਰਾਂ ਦੇ ਜਾਨ ਨਾਲੋਂ ਪਿਆਰੇ ਸਿੱਖ, ਗੁਰੂ ਸਾਹਿਬ ਦਾ ਪਰਿਵਾਰ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਜਾਨ ਨਾਲੋਂ ਪਿਆਰੇ ਗੁਰੂ ਕੇ ਸਿੱਖ, ਮਹਾਨ ਸਤਿਗੁਰਾਂ ਦਾ ਗ੍ਰੰਥਾਂ ਦਾ ਉਹ ਖਜ਼ਾਨਾ, ਔਰ ਇਹ ਸਾਰਾ ਪੰਦਰਾਂ ਦਿਨਾਂ ਦਾ ਜੋ ਇਤਿਹਾਸ ਹੈ, ਇੱਕ ਇੱਕ ਵਿਸ਼ੇ ਨੂੰ ਜੇ ਲਵਾਂਗੇ, ਸਾਡੀ ਜ਼ੁਬਾਨ ਦੇ ਵਿੱਚ ਇੰਨੀ ਸ਼ਮਤਾ ਨਹੀਂ, ਸਾਡੀ ਜ਼ੁਬਾਨ ਦੇ ਵਿੱਚ ਇੰਨੀ ਤਾਕਤ ਨਹੀਂ। ਔਰ ਮਾਫ ਕਰਨਾ, ਮਾਫੀ ਮੰਗ ਕੇ ਬਚਨ ਕਰਦਾ, ਸਾਡੇ ਦਿਲਾਂ ਦੇ ਵਿੱਚ ਓਨਾ ਪਿਆਰ ਵੀ ਨਹੀਂ ਕਿ ਆਪਾਂ ਗੁਰੂ ਸਾਹਿਬ ਦੇ ਉਸ ਹੈ ਤੇ ਮਾਲਕ ਦੀ ਲੀਲਾ ਹੀ, ਪਰ ਆਪਾਂ ਉਸ ਦਰਦ ਨੂੰ, ਉਸ ਦੁੱਖ ਨੂੰ ਮਹਿਸੂਸ ਕਰਕੇ ਉਹਨੂੰ ਯਾਦ ਕਰ ਸਕੀਏ, ਸਾਡੇ ਅੰਦਰ ਅੱਜ ਇੰਨਾ ਵੀ ਪਿਆਰ ਬਚਿਆ ਨਹੀਂ ਹੈ। ਮੈਂ ਕੱਲ ਆਉਂਦੇ ਹੋਏ ਮਹਾਪੁਰਸ਼ ਜਦੋਂ ਕਥਾ ਕਰ ਰਹੇ ਸੀ ਤੇ ਮੈਂ ਉਹਨਾਂ ਦੀ ਕਥਾ ਸ਼ਰਵਣ ਕਰਦਿਆਂ ਉਹਨਾਂ ਵਿੱਚ ਇੱਕ ਗੱਲ ਕਹੀ ਕਿ ਸਾਧ ਸੰਗਤ ਜੀ ਚੁੱਪ ਕਰਕੇ ਸਰਵਣ ਕਰਨਾ। ਤੇ ਮੈਂ ਇੱਕ ਗੱਲ ਮਹਿਸੂਸ ਕਰਦਾ ਸੀ ਕਿ ਗੁਰੂ ਕੇ ਸਿੱਖ ਹੋਣ ਔਰ ਗੁਰੂ ਕੇ ਪਰਿਵਾਰ ਦੀ ਸ਼ਹਾਦਤ ਦੇ ਸੰਬੰਧ ਦੇ ਵਿੱਚ ਕੋਈ ਉਹਨਾਂ ਦੇ ਪ੍ਰਤੀ ਆਪਣੇ ਪਿਆਰ ਨੂੰ ਸਮਰਪਿਤ ਕਰ ਰਿਹਾ ਹੋਵੇ, ਉਸ ਵੇਲੇ ਨੂੰ ਯਾਦ ਕਰ ਰਿਹਾ ਹੋਵੇ, ਤੇ ਕਥਾ ਕਹਿਣ ਵਾਲੇ ਨੂੰ ਇੰਨੀ ਗੱਲ ਕਹਿਣੀ ਪਵੇ ਵੀ ਚੁੱਪ ਕਰ ਜਾਓ, ਤੇ ਕਿੱਥੇ ਹੈ ਪਿਆਰ, ਕਿੱਥੇ ਹੈ ਪਿਆਰ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪਿਆਰ ਸੀ ਉਹਨਾਂ ਗੁਰਸਿੱਖਾਂ ਦਾ, ਪਿਆਰ ਸੀ ਉਹਨਾਂ ਸ਼ਹੀਦਾਂ ਦਾ, ਜਿਨ੍ਹਾਂ ਦੇ ਪਿਆਰ ਵਿੱਚ ਅੱਜ ਆਪਾਂ ਜੁੜ ਕੇ ਬੈਠੇ ਹਾਂ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਕਲਗੀ, ਆਪਣਾ ਜੋੜਾ ਧੰਨ ਧੰਨ ਗੁਰੂ ਕੇ ਪਿਆਰੇ, ਗੁਰੂ ਕੇ ਮਹਾਨ ਸਿੱਖ ਬਾਬਾ ਸੰਗਤ ਸਿੰਘ ਸਾਹਿਬ ਨੂੰ ਦਿੱਤਾ, ਉਹਨਾਂ ਨੂੰ ਪਤਾ ਸੀ ਕਿ ਇਹ ਗੁਰੂ ਪਾਤਸ਼ਾਹ ਨੇ ਜੋ ਬਖਸ਼ਿਸ਼, ਜੋ ਪਿਆਰ ਮੇਰੇ ਤੇ ਬਖਸ਼ਿਸ਼ ਕੀਤਾ ਹੈ, ਕੱਲ ਨੂੰ ਮੈਂ ਇਸ ਸੰਸਾਰ ਤੇ ਨਹੀਂ ਹੋਵਾਂਗਾ। ਉਹ ਸ਼ਹਾਦਤ ਦਾ ਤਿਲਕ ਸੀ, ਉਹ ਕਲਗੀ ਦੇਣਾ, ਉਹ ਜੋੜਾ ਦੇਣਾ, ਉਹ ਸਤਿਗੁਰਾਂ ਦਾ ਥਾਪੜਾ ਦੇਣਾ, ਪਤਾ ਸੀ ਕਿ ਕੱਲ ਮੈਂ ਨਹੀਂ ਹੋਵਾਂਗਾ। ਉਹ ਪਿਆਰ ਸੀ ਗੁਰੂ ਕੇ ਸਿੱਖਾਂ ਦਾ। ਪਿਆਰ ਵਾਲਿਓ, ਕੋਈ ਆਪਣਾ ਘਰ ਲੁਟਾ ਕੇ ਕਿਸੇ ਨੂੰ ਗੋਦ ਨਹੀਂ ਲੈਂਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਸਾਰਿਆਂ ਦੇ ਵਾਸਤੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਸਾਡੇ ਸਾਡੇ ਵੱਲ ਨੂੰ ਵੇਖ ਕੇ ਉਹਨਾਂ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ। ਕਹਿੰਦੇ ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਸਾਡੇ ਹਜ਼ਾਰਾਂ ਵਿੱਚੋਂ ਉਹਨਾਂ ਨੇ ਆਪਣੇ ਚਾਰ ਵੇਖੇ ਸੀ। ਇੱਕ ਵਾਰ ਕਹਿੰਦੇ ਇੱਕ ਰਾਣੀ, ਉਹਦੀ ਗੋਲੀ, ਦੋਵੇਂ ਖੜੀਆਂ ਤੇ ਬੱਚੇ ਖੇਲ ਰਹੇ ਆ, ਰਾਜ ਪਰਿਵਾਰ ਦੇ ਬੱਚੇ ਵੀ ਖੇਲਦੇ ਆ, ਉਹਦੇ ਦਰਬਾਰੀਆਂ ਦੇ ਬੱਚੇ ਵੀ ਖੇਲਦੇ ਆ, ਉਹਦੇ ਨੌਕਰਾਂ ਦੇ ਬੱਚੇ ਵੀ ਖੇਲਦੇ ਆ। ਤੇ ਕਹਿੰਦੇ ਰਾਣੀ ਨੇ ਨਾ ਇੱਕ ਫਲ ਦਿੱਤਾ, ਕਹਿੰਦੀ ਮੇਰੇ ਪੁੱਤ ਨੂੰ ਦੇ ਦੀਂ ਜਾ ਕੇ। ਰਾਣੀ ਨੇ ਇੱਕ ਫਲ ਦਿੱਤਾ, ਕਹਿੰਦੀ ਮੇਰੇ ਪੁੱਤ ਨੂੰ ਦੇ ਦੀਂ ਜਾ ਕੇ। ਤੇ ਜਿਹੜੀ ਗੋਲੀ ਹੈ ਉਹ ਨਵੀਂ ਆਈ ਸੀ, ਉਹ ਆਂਦੀ ਰਾਣੀ ਸਾਹਿਬਾ ਵੀ ਤੇਰੇ ਪੁੱਤ ਨੂੰ ਮੈਂ ਪਛਾਣੂ ਕਿੱਦਾਂ? ਰਾਣੀ ਕਹਿੰਦੀ ਜਿਹੜਾ ਬੱਚਿਆਂ ਦੇ ਵਿੱਚ ਸਾਰਿਆਂ ਤੋਂ ਸੋਹਣਾ ਹੋਵੇ ਨਾ, ਉਹਨੂੰ ਇਹ ਜਾ ਕੇ ਫਲ ਦੇ ਦੇ। ਹੁਣ ਉਹਨਾਂ ਹੀ ਬੱਚਿਆਂ ਦੇ ਵਿੱਚ ਉਸ ਗੋਲੀ ਦਾ ਬੱਚਾ ਵੀ ਖੇਡ ਰਿਹਾ ਤੇ ਉਹਨੇ ਜਾ ਕੇ ਆਪਣੇ ਬੱਚੇ ਨੂੰ ਫਲ ਦਿੱਤਾ। ਉਹ ਰੂਪ ਦਾ ਸੋਹਣਾ ਨਹੀਂ ਸੀ, ਪਰ ਆਪਣਾ ਨਕਮਾ ਪੁੱਤ ਵੀ ਉਹਨੂੰ ਸਾਰਿਆਂ ਤੋਂ ਸੋਹਣਾ ਲੱਗਾ, ਆਪਣਾ ਸੀ। ਤੇ ਮੈਂ ਗੱਲ ਇਹ ਕਰਦਾ ਵੀ ਸਾਨੂੰ ਸਾਰੇ ਨਕੰਮਿਆਂ ਨੂੰ ਗੋਦ ਵਿੱਚ ਲੈਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਹੀਰਿਆਂ ਵਰਗੇ ਪੁੱਤ ਸਾਡੇ ਤੋਂ ਵਾਰ। ਆਪਾਂ ਰਸਮਾਂ ਤੋਂ ਬਾਹਰ ਨਿਕਲਣਾ ਹੈ। ਸਿੱਖ ਧਰਮ ਕੋਈ ਰਸਮਾਂ ਦਾ ਧਰਮ ਨਹੀਂ ਹੈ, ਰਸਮਾਂ ਵਾਲਾ ਧਰਮ ਸਿੱਖ ਧਰਮ ਨਹੀਂ ਹੈ। ਸਿੱਖ ਸ਼ਬਦ ਜਦੋਂ ਆਏਗਾ ਨਾ, ਉਦੋਂ ਗੁਰੂ ਦਾ ਤੇ ਸਿੱਖ ਦਾ ਪਿਆਰ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਤੋਂ ਲੈ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਰੂਪ ਮੰਨਣ ਵਾਲੇ ਜਿੰਨੇ ਵੀ ਮਹਾਨ ਮੁਰੀਦ ਸ਼ਹੀਦ ਹੋਏ ਐ, ਜੇ ਸਿੱਖ ਦੀ ਗੱਲ ਚੱਲੇਗੀ ਤੇ ਗੁਰੂ ਤੇ ਸਿੱਖ ਦਾ ਪਿਆਰ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦਾ ਤੇ ਭਾਈ ਮਰਦਾਨੇ ਦਾ ਜੋ ਪਿਆਰ ਹੈ ਉਹ ਦੁਨਿਆਵੀ ਸੀ। ਗੁਰੂ ਨਾਨਕ ਨਾਲ ਰਹਿਣਾ ਕੋਈ ਸੌਖਾ ਸੀ?
ਗੁਰੂ ਨਾਨਕ ਦੇ ਨਾਲ ਨਿਭਾਉਣੀ ਵੀ ਕੋਈ ਸੌਖੀ ਨਹੀਂ ਸੀ, ਪਰ ਭਾਈ ਮਰਦਾਨੇ ਨੇ ਨਿਭਾਈ। ਸਿੱਖ ਦੀ ਗੱਲ ਆਏਗੀ ਤੇ ਗੁਰੂ ਤੇ ਸਿੱਖ ਦਾ ਪਿਆਰ ਇਹ ਸ਼ਬਦਾਂ ਦੇ ਵਿੱਚ ਬਿਆਨ ਨਾ ਹੋਵੇ। ਤੁਸੀਂ ਸਾਰਿਆਂ ਨੇ ਇਤਿਹਾਸ ਸਰਵਣ ਕੀਤਾ ਹੈ, ਸਾਰਾ ਇਤਿਹਾਸ ਆਪਾਂ ਹਰ ਸਾਲ ਸੁਣਦੇ ਆਂ, ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ ਹੈ, ਉਹ ਵੀ ਸਿੱਖ ਹੀ ਸੀ, ਹੈ ਆਪਾਂ ਵੀ ਸਿੱਖ ਹੀ ਆ। ਆਪਣੇ ਨਾਂ ਨਾਲ ਕੋਈ ਸਿੱਖ ਨਾ ਨਾ ਲਾਵੇ, ਸਿੰਘ ਨਾ ਲਾਵੇ, ਆਪਾਂ ਚਿੜ ਜਾਂਦੇ ਆ। ਪਰ ਕਦੇ ਵੇਖਿਆ ਤੇ ਕਰੋ ਵੀ ਜਿਨ੍ਹਾਂ ਬਜ਼ੁਰਗਾਂ ਦਾ, ਜਿਨ੍ਹਾਂ ਮਹਾਂਪੁਰਸ਼ਾਂ ਦਾ, ਜਿਨ੍ਹਾਂ ਸ਼ਹੀਦਾਂ ਦਾ ਇਤਿਹਾਸ ਆਪਾਂ ਸਰਵਣ ਕਰਦੇ ਆ, ਉਹਨਾਂ ਦੇ ਵਿੱਚ ਤੇ ਸਾਡੇ 'ਚ ਫਰਕ ਕਿੰਨਾ ਕੁ ਹੈ? ਹੈ ਤੇ ਆਪਣੇ ਬਜ਼ੁਰਗਾਂ ਦਾ ਇਤਿਹਾਸ ਹੈ ਨਾ। ਤੇ ਜੇ ਸਿੱਖ ਨੂੰ ਗੁਰੂ ਦਾ ਇਤਿਹਾਸ ਸੁਣਾਉਣ ਵੇਲੇ ਇਹ ਕਹਿਣਾ ਪਵੇ ਕਿ ਭਾਈ ਧਿਆਨ ਨਾਲ ਸੁਣ, ਤੇ ਫਿਰ ਸਿੱਖ ਨਹੀਂ ਹੈ, ਸਿੱਖ ਕਹਾਉਣ ਲਾਇਕ ਨਹੀਂ ਹੈ, ਸਿੱਖ ਨਹੀਂ ਹੈ। ਫਿਰ ਨਾਂ ਨਾਲ ਚਾਹੇ ਜ਼ਰੂਰ ਮਰਜ਼ੀ ਲਾਈ ਫਿਰੇ, ਕੋਈ ਫਰਕ ਨਹੀਂ ਪੈਂਦਾ। ਅੱਜ ਕੱਲ੍ਹ ਤੇ ਲੋਕ ਬਹੁਤ ਕੁਝ ਜੋੜ ਲੈਂਦੇ ਨਾਂ ਦੇ ਨਾਲ, ਪਰ ਸਿੱਖੀ ਕਮਾਉਣੀ ਕਿਤੇ ਸੌਖੀ ਹੈ? ਬਹੁਤ ਔਖਾ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਹਨ ਨਾ ਕੀਜੈ। ਇਹ ਗਲੀ ਆਉਣਾ ਸੌਖਾ ਨਹੀਂ, ਇਹ ਕੋਈ ਰਸਮ ਨਹੀਂ ਹੈ ਵੀ ਕੇਸਗੜ੍ਹ ਸਾਹਿਬ ਗਏ, ਹਰਿਮੰਦਰ ਸਾਹਿਬ ਗਏ, ਅਕਾਲ ਤਖਤ ਸਾਹਿਬ ਗਏ, ਪੰਜਾਂ ਪਿਆਰਿਆਂ ਦੇ ਸਾਹਮਣੇ ਹਾਜ਼ਰ ਹੋਏ, ਅੰਮ੍ਰਿਤ ਛਕ ਲਿਆ ਤੇ ਬਣ ਗਏ ਸਿੱਖ। ਇਸ ਤਰ੍ਹਾਂ ਜੇ ਸਿੱਖ ਬਣਾਉਣੇ ਹੁੰਦੇ ਤੇ ਫਿਰ ਤੇ ਦਸਵੇਂ ਪਾਤਸ਼ਾਹ ਦੇ ਕੋਲ ਬਣਨ ਵਾਸਤੇ ਬਹੁਤ ਤਿਆਰ ਸੀ। ਜਿੱਦਾਂ ਦੇ ਆਪਾਂ ਸਿੱਖ ਆ, ਇਦਾਂ ਦੇ ਤੇ ਪਹਾੜੀ ਰਾਜੇ ਵੀ ਬਣਨਾ ਚਾਹੁੰਦੇ ਸੀ। ਜੈਸੇ ਆਪਾਂ ਸਿੱਖ ਆ, ਐਸੇ ਤੇ ਰਵਾਲਸਰ ਜਦੋਂ ਗੁਰੂ ਸਾਹਿਬ ਦੇ ਕੋਲ ਸਾਰੇ ਪਹਾੜੀ ਰਾਜੇ ਇਕੱਠੇ ਹੋ ਕੇ ਆਏ ਤੇ ਇਹ ਜੇ ਤੇ ਉਹ ਵੀ ਬਣਨਾ ਚਾਹੁੰਦੇ ਸੀ। ਪਰ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ ਨਹੀਂ, ਇਹ ਕੋਈ ਰਵਾਇਤ ਨਹੀਂ ਹੈ ਵੀ ਮੈਂ ਅੰਮ੍ਰਿਤ ਛਕਾ ਦੇਣਾ ਤੇ ਤੁਸੀਂ ਸਿੰਘ ਬਣ ਜਾਣਾ। ਜੇ ਗੁਰੂ ਨਾਨਕ ਦੀ ਵਿਚਾਰ, ਜੇ ਬਾਣੀ ਪ੍ਰਤੀ ਪਿਆਰ, ਜੇ ਗੁਰੂ ਘਰ ਦੀ ਮਰਿਆਦਾ ਨੂੰ ਤੁਸੀਂ ਸਮਰਪਿਤ ਹੋ, ਤੇ ਫੇਰ ਮੇਰੇ ਫੇਰ ਐਂਟਰੀ ਹੈ ਇੱਥੇ, ਪ੍ਰਵੇਸ਼ ਫੇਰ ਮਿਲਣਾ, ਸਿਰ ਧੜ ਕੇ ਤਲੀ ਤੇ ਆਉਣਾ ਪੈਣਾ।
ਤੇ ਆਪਾਂ ਨੂੰ ਸਾਲ ਬੀਤ ਗਏ ਇੰਨੇ, ਤੇ ਸਾਨੂੰ ਫੇਰ ਅਜੇ ਦ੍ਰਿੜ ਕਰਾਉਣਾ ਪਵੇ ਵੀ ਸਾਵਧਾਨ ਇਕਾਗਰ ਚਿੱਤ ਹੋ ਕੇ ਸੁਣਨਾ ਆਪਾਂ। ਰਹੋ ਵਿਚਾਰ ਮਹਾਨ ਇਤਿਹਾਸ ਉਹਨਾਂ ਗੁਰਸਿੱਖਾਂ ਦਾ। ਪਹਿਲਾ ਕੰਮ ਹੈ ਬਹਿਣਾ। ਆਪਾਂ ਏਡੀਆਂ ਵੱਡੀਆਂ ਵੱਡੀਆਂ ਮਰਿਆਦਾ, ਏਡੇ ਵੱਡੇ ਵੱਡੇ ਸਾਰੇ ਸਿਧਾਂਤ, ਇੰਨਾ ਵੱਡਾ ਸਮਾਗਮ, ਕੋਈ ਕਹਿੰਦਾ ਜੀ ਅਸੀਂ ਦਸ ਸਾਲ ਤੋਂ ਕਰ ਰਹੇ ਹਾਂ, ਕੋਈ ਕਹਿੰਦਾ ਵੀਹ ਸਾਲ ਤੋਂ ਕਰ ਰਹੇ ਹਾਂ, ਕੋਈ ਕਹਿੰਦਾ ਪੰਜਾਹ ਸਾਲ ਤੋਂ ਕਰ ਰਹੇ ਹਾਂ। ਤੇ ਪਿਆਰ ਵਾਲਿਓ, ਜੇ ਸਾਨੂੰ ਬਹਿਣਾ ਹੀ ਨਾ ਆਇਆ ਤਾਂ ਫਿਰ ਸਮਾਗਮ ਕਰਨ ਦਾ ਵੀ ਕੀ ਫਾਇਦਾ। ਸੁਰਤ ਲਿਜਾਓ ਮਾਛੀਵਾੜੇ ਦੀ ਪਾਵਨ ਪਵਿੱਤਰ ਧਰਤੀ ਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੂਹ ਤੋਂ ਟਿੰਡ ਲਾਹੀ ਹੈ ਤੇ ਮਹਾਰਾਜ ਟਿੰਡ ਦਾ ਸਰਾਣਾ ਲਾ ਕੇ ਜਦੋਂ ਸੁੱਤੇ ਪਏ ਆ ਨਾ, ਇੱਕ ਹੱਥ ਤੇਗ ਨੂੰ ਹੈ, ਖੱਬੀ ਬੱਖੀ ਵਾਲੇ ਪਾਸੇ ਕਰਵਟ ਲੈ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੁੱਤੇ ਪਏ ਐ। ਜਿਹੜਾ ਜਾਮਾ ਹੈ, ਲਿਬਾਸ ਹੈ, ਉਹ ਲੀਰੋ ਲੀਰ ਹੋ ਰੱਖਿਆ ਹੈ। ਕੰਡਿਆਂ ਦੇ ਨਾਲ, ਸੂਲਾਂ ਦੇ ਨਾਲ ਪੈਰ ਵਿੰਨੇ ਪਏ ਐ। ਤੇ ਜਦੋਂ ਇਤਿਹਾਸ ਦਾ ਦਰਸ਼ਨ ਕਰਦੇ ਪਿਆਰ ਵਾਲਿਓ, ਕਹਿੰਦੇ ਮਹਾਰਾਜ ਦੇ ਕਸ਼ਹਿਰੇ ਤੱਕ ਖੂਨ ਨਿਚੜ ਨਿਚੜ ਕਰਕੇ ਜੰਮਿਆ ਪਿਆ ਗੋਡਿਆਂ ਤੱਕ। ਤੇ ਮਹਾਰਾਜ ਟਿੰਡ ਦਾ ਸਰਾਣਾ ਲਾ ਕੇ ਸੁੱਤੇ ਐ। ਤੇ ਜਿਨ੍ਹਾਂ ਤਿੰਨ ਸਿੱਖਾਂ ਨੂੰ ਮਹਾਰਾਜ ਲੈ ਕੇ ਤੁਰੇ ਸੀ, ਪਿਆਰੇ ਭਾਈ ਧਰਮ ਸਿੰਘ, ਪਿਆਰੇ ਭਾਈ ਦਇਆ ਸਿੰਘ ਤੇ ਭਾਈ ਮਾਨ ਸਿੰਘ, ਇਹ ਪਿਆਰਾ ਸਤਿਗੁਰਾਂ ਦਾ ਪਿਆਰ ਵਾਲਾ ਜਥਾ ਮਹਾਰਾਜ ਨੇ ਤਾਰਿਆਂ ਦੀ ਨਿਸ਼ਾਨੀ ਦਿੱਤੀ, ਕਹਿੰਦੇ ਇਸ ਤਾਰੇ ਦੇ ਥੱਲੇ ਮਿਲਾਂਗੇ, ਇਕੱਠੇ ਹੋਵਾਂਗੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਟਿੰਡ ਦਾ ਸਰਾਣਾ ਲਾ ਕੇ ਸੁੱਤੇ ਐ ਤੇ ਮਾਲਕ ਦੇ ਕਰਤੇ ਦੀ ਉਸਤਤ ਦੇ ਵਿੱਚ ਕੀ ਕਹਿੰਦੇ ਐ, ਕਰਤੇ ਨੂੰ ਯਾਦ ਕਰਕੇ ਕੀ ਕਹਿੰਦੇ ਆ, ਹਾਲ ਮੁਰੀਦਾਂ ਦਾ ਕਿਹਨੂੰ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਤੇ ਪਿਆਰ ਵਾਲਿਓ, ਜਦੋਂ ਮਾਛੀਵਾੜੇ ਦੀ ਉਸ ਪਾਵਨ ਧਰਤੀ ਦੇ ਕੋਲੋਂ ਲੱਭਦੇ ਲੱਭਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤਿੰਨੇ ਪਿਆਰ ਵਾਲੇ ਸਿੱਖ ਜਦੋਂ ਲੱਭਦੇ ਲੱਭਦੇ ਆਏ ਨਾ, ਤੜਫ ਸੀ ਗੁਰੂ ਦੀ, ਇਹ ਦਿਲਾਂ ਦੀ ਖਿੱਚ ਸੀ। ਭਾਈ ਮਾਨ ਸਿੰਘ ਕਹਿੰਦਾ ਕਹਿੰਦਾ ਮੇਰਾ ਅੱਗੇ ਪੈਰ ਪੱਟਣ ਨੂੰ ਜੀ ਨਹੀਂ ਕਰਦਾ, ਮੈਨੂੰ ਲੱਗਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਨੇੜੇ ਤੇੜੇ ਹੀ ਹੈ। ਲੱਭਦੇ ਲੱਭਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਟਿੰਡ ਦਾ ਸਰਾਣਾ ਲਾ ਕੇ ਸੁੱਤੇ ਪਏ ਆ, ਉਸ ਜਗ੍ਹਾ ਤੇ ਤਿੰਨੇ ਗੁਰੂ ਕੇ ਪਿਆਰ ਵਾਲੇ ਸਿੱਖ ਹਾਜ਼ਰ ਹੋਏ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਰਾਮ ਕਰਦਿਆਂ ਵੇਖਿਆ ਪਿਆਰੇ ਭਾਈ ਦਇਆ ਸਿੰਘ ਸਾਹਿਬ ਨੇ, ਤੇ ਭਾਈ ਮਾਨ ਸਿੰਘ ਪਿਆਰ ਨਾਲ ਕਹਿੰਦਾ ਕਹਿੰਦਾ ਜਗਾਉਣਾ ਨਹੀਂ। ਤੇ ਇਤਿਹਾਸਕਾਰਾਂ ਬਚਨ ਲਿਖਿਆ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਫੜ ਕੇ ਨਾ ਭਾਈ ਮਾਨ ਸਿੰਘ ਜਿਹੜੀਆਂ ਸੂਲਾਂ ਚੁੱਭੀਆਂ ਤੇ ਉਹ ਸੂਲਾਂ ਕੱਢਣ ਲੱਗ ਗਿਆ। ਸੂਲਾਂ ਜਦੋਂ ਕੱਢਦਾ, ਸੂਲ ਖਿੱਚੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੀਂਦ ਖੁੱਲੀ। ਮਹਾਰਾਜ ਨੇ ਤੁਰੰਤ ਸ਼ਸਤਰ ਨੂੰ ਹੱਥ ਤੇ ਪਾਇਆ ਹੀ ਸੀ, ਪਰ ਜਦੋਂ ਸਾਹਮਣੇ ਵੇਖਿਆ ਵੀ ਮੇਰੇ ਪਿਆਰ ਵਾਲੇ ਗੁਰਸਿੱਖ ਬੈਠੇ ਐ, ਮੇਰੇ ਮੁਰੀਦ ਬੈਠੇ ਐ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੱਲੇ ਕੱਲੇ ਨੂੰ ਗਲ ਨਾਲ ਲਾਇਆ। ਮਹਾਨ ਇਤਿਹਾਸ ਹੈ, ਜਿੰਨਾ ਸਰਵਣ ਕਰੋਗੇ ਸਾਡੀ ਜ਼ੁਬਾਨ ਉਹ ਬਿਆਨ ਕਰਨ ਲਾਇਕ ਨਹੀਂ ਹੈ, ਸਾਡੇ ਕਿਰਦਾਰ ਇਤਿਹਾਸ ਨੂੰ ਸਰਵਣ ਕਰਨ ਲਾਇਕ ਨਹੀਂ ਹੈ। ਇਹ ਇਤਿਹਾਸ ਦੇ ਪ੍ਰਸੰਗ ਉਹਨਾਂ ਮਹਾਨ ਗੁਰਸਿੱਖਾਂ ਵਾਸਤੇ ਹੈ। ਪਿਆਰ ਵਾਲਿਓ, ਗੁਰੂ ਕੇ ਸਾਹਿਬਜ਼ਾਦਿਆਂ ਦਾ ਇਤਿਹਾਸ ਕੋਈ ਸੁਣਾ ਰਿਹਾ ਹੋਵੇ ਤੇ ਨੇਤਰਾਂ ਚੋਂ ਅਸ਼ਰੂ ਰੁਕਣੇ ਨਹੀਂ ਚਾਹੀਦੇ। ਤੇ ਸਾਡੇ ਸਾਹਮਣੇ ਸਾਰੀ ਕਥਾ ਕਹਿ ਜਾਂਦਾ ਕਹਿਣ ਵਾਲਾ, ਸਾਨੂੰ ਫਰਕ ਹੀ ਕੋਈ ਨਹੀਂ। ਇਸ ਕਰਕੇ ਗੁਰੂ ਨਾਲ ਸਭ ਤੋਂ ਪਹਿਲੀ ਜਿਹੜੀ ਗੁਰੂ ਘਰ ਦੀ ਕਮਾਈ ਕਰਨੀ ਹੈ, ਗੁਰੂ ਦੇ ਦਰਬਾਰ ਦੇ ਵਿੱਚ ਆ ਕੇ ਗੁਰੂ ਤੋਂ ਇਹੀ ਮੰਗਣਾ ਹੈ, ਸੱਚੇ ਪਾਤਸ਼ਾਹ ਕਿਰਪਾ ਕਰੀ ਮੈਨੂੰ ਬਨੌਟੀ ਸਿੱਖ ਨਾ ਬਣਾਈ। ਇਹ ਅਰਦਾਸ ਕਰਿਆ ਕਰੋ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ। ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ, ਹੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ, ਜੇ ਮੇਰੇ ਤੇ ਤਰਸ ਕੀਤਾ, ਮੈਨੂੰ ਸਿੱਖਾਂ ਦੇ ਘਰ ਦੇ ਵਿੱਚ ਜਨਮ ਦਿੱਤਾ ਹੈ, ਹੇ ਸਤਿਗੁਰੂ ਸੱਚੇ ਪਾਤਸ਼ਾਹ ਤਰਸ ਕਰਿਓ, ਮੇਰੇ ਬਜ਼ੁਰਗਾਂ ਦੀ ਕੀਤੀ ਕਮਾਈ ਨੂੰ ਦਾਗ ਨਾ ਲੱਗੇ, ਮੈਂ ਬਨੌਟੀ ਸਿੱਖ ਨਾ ਬਣਾ। ਇਹ ਅਰਦਾਸ।